ਹਾਂਜੀ ਦੋਸਤੋ, ਅੱਜ ਅਸੀਂ ਕਰਾਂਗੇ ਆਪਣੇ ਜ਼ਿਲ੍ਹੇ ਦੇ ਆਮਦਨ ਕਰ ਅਧਿਕਾਰੀ ਨੂੰ ਚਿੱਠੀ ਲਿਖਣੀ ਹੈ, ਜਿਸ ਵਿੱਚ ਤੁਹਾਡੇ ਵੱਲੋਂ ਵੱਧ ਜਮ੍ਹਾਂ ਕਰਵਾਇਆ ਗਿਆ ਟੈਕਸ ਵਾਪਸ ਕਰਨ ਲਈ ਬੇਨਤੀ ਕਰਨੀ ਹੈ। ਸੋ ਬੜਾ ਇੰਪੋਰਟੈਂਟ ਪੱਤਰ ਆ, ਸੋ ਲਿਖਦੇ ਹਾਂ। ਸਾਡੇ ਸੱਜੇ ਹੱਥ ਆਊਗਾ ਸਾਡਾ ਐਡਰੈਸ ਇਕਿਆਸੀ ਬਟਾ ਇੱਕ ਸੌ ਵੀਹ, ਸਰਾਜਗੰਜ, ਜਲੰਧਰ। ਤੁਸੀਂ ਆਪਣਾ ਐਡਰੈਸ ਲਿਖਣਾ ਇੱਥੇ, ਠੀਕ ਹੈ। ਥੱਲੇ ਤੁਸੀਂ ਲਿਖੋਗੇ ਮਿਤੀ, ਜੋ ਵੀ ਤੁਹਾਡੀ ਮਿਤੀ ਜਿਹੜੀ ਆ ਉਹ ਹੋਏਗੀ। ਫਿਰ ਤੁਸੀਂ ਆ ਜਾਓ ਖੱਬੇ ਹੱਥ। ਖੱਬੇ ਹੱਥ ਤੁਸੀਂ ਲਿਖਣਾ ਜਿਨ੍ਹਾਂ ਨੂੰ ਆਪਾਂ ਚਿੱਠੀ ਲਿਖ ਰਹੇ ਹਾਂ। ਆਮਦਨ ਕਰ ਅਫਸਰ, ਆਮਦਨ ਕਰ ਵਿਭਾਗ, ਜਲੰਧਰ। ਵਿਸ਼ਾ ਹੈ ਵਾਧੂ ਜਮ੍ਹਾਂ ਕਰਾਏ ਟੈਕਸ ਦਾ ਰਿਫੰਡ। ਸ਼੍ਰੀਮਾਨ ਜੀ, ਸਾਲ ਦੋ ਹਜ਼ਾਰ ਇੱਕੀ ਬਾਈ ਵਿੱਚ ਮੇਰੇ ਵੱਲੋਂ ਜਮ੍ਹਾਂ ਕਰਾਏ ਇਨਕਮ ਟੈਕਸ ਸੰਬੰਧੀ ਹੇਠ ਲਿਖੀਆਂ ਗੱਲਾਂ ਵੱਲ ਆਪ ਜੀ ਧਿਆਨ ਦੇਣ ਯੋਗ ਹਨ। ਸੋ ਇਹਦੇ ਵਿੱਚ ਤੁਸੀਂ ਜਿਹੜਾ ਦੋ ਹਜ਼ਾਰ ਇੱਕੀ ਬਾਈ ਹੈ, ਉੱਥੇ ਤੁਸੀਂ ਤੁਸੀਂ ਆਪਣਾ ਲਿਖਣਾ ਵਾ, ਠੀਕ ਹੈ, ਤੇਈ ਚੌਵੀ ਦਾ। ਸਾਲ ਦੋ ਹਜ਼ਾਰ ਇੱਕੀ ਬਾਈ ਵਿੱਚ ਮੇਰੇ ਵੱਲੋਂ ਦੋ ਹਜ਼ਾਰ ਵੀਹ ਇੱਕੀ ਦੀ ਰਿਟਰਨ ਦੇ ਆਧਾਰ ਤੇ ਸਤੰਬਰ, ਦਸੰਬਰ ਅਤੇ ਮਾਰਚ ਵਿੱਚ ਐਡਵਾਂਸ ਟੈਕਸ ਦੀਆਂ ਕਿਸ਼ਤਾਂ ਦੇ ਰੂਪ ਵਿੱਚ ਪਚਾਨਵੇਂ ਸੌ ਦਸ ਰੁਪਏ ਜਮ੍ਹਾਂ ਕਰਵਾਏ ਗਏ। ਸੈਕਿੰਡ ਪੁਆਇੰਟ, ਜੁਲਾਈ ਵਿੱਚ ਉਪਰੋਕਤ ਸਾਲ ਦੀ ਰਿਟਰਨ ਭਰਨ ਸਮੇਂ ਮੈਨੂੰ ਪਤਾ ਲੱਗਿਆ ਕਿ ਮੇਰੀ ਇਸ ਸਾਲ ਦੋ ਹਜ਼ਾਰ ਇੱਕੀ ਬਾਈ ਦੀ ਆਮਦਨ ਦੋ ਹਜ਼ਾਰ ਵੀਹ ਇੱਕੀ ਨਾਲੋਂ ਵੀਹ ਹਜ਼ਾਰ ਦੋ ਸੌ ਉਨਤਾਲੀ ਰੁਪਏ ਘੱਟ ਰਹੀ। ਮੇਰੇ ਵੱਲੋਂ ਦੋ ਹਜ਼ਾਰ ਇੱਕੀ ਬਾਈ ਵਿੱਚ ਆਪਦੀ ਅਸਲ ਆਮਦਨ ਨਾਲੋਂ ਵਾਧੂ ਰਕਮ ਉੱਤੇ ਟੈਕਸ ਜਿਹੜਾ ਵਾ ਉਸ ਨੂੰ ਜਮ੍ਹਾਂ ਕਰਾਇਆ ਗਿਆ, ਮੈਨੂੰ ਉਹ ਵਾਪਸ ਕੀਤਾ ਜਾਵੇ। ਮੇਰਾ ਪੱਕਾ ਖਾਤਾ ਨੰਬਰ, ਆਪਣਾ ਤੁਸੀਂ ਖਾਤਾ ਨੰਬਰ ਜੋ ਵੀ ਹੈਗਾ ਲਿਖਣਾ, ਪਰ ਤੁਸੀਂ ਇੱਥੇ ਨਕਲੀ ਹੀ ਲਿਖਣਾ, ਅਸਲੀ ਨਹੀਂ ਹੈ। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ ਬਲਜੀਤ ਸਿੰਘ, ਮੋਬਾਈਲ ਨੰਬਰ, ਠੀਕ ਹੈ। ਖਾਤਾ ਨੰਬਰ ਤੁਸੀਂ ਲਿਖ ਦੇਣਾ, I F C code ਵੀ ਲਿਖ ਸਕਦੇ ਹੋ, ਠੀਕ ਹੈ, ਜੇ ਤੁਸੀਂ ਪ੍ਰੋਪਰਲੀ ਨੰਬਰ ਲੈਣੇ ਨੇ ਤਾਂ। ਇਹ ਤੁਹਾਡਾ ਰਿਟਰਨ ਟੈਕਸ ਵਾਪਸ ਕਰਨ ਦੇ ਲਈ ਜਿਹੜਾ ਵਾ ਪੱਤਰ ਤੁਸੀਂ ਇੱਦਾਂ ਲਿਖਣਾ, ਠੀਕ ਹੈ ਜੀ। ਧੰਨਵਾਦ।